ਮਿੰਟੂ ਬਰਾੜ ਦੀ ਪੁਸਤਕ ਕੈਂਗਰੂਨਾਮਾ ਟਾਪੂ ਤੇ ਵਿਚਰਦਿਆਂ ਵਿੱਚੋਂ ਰਚਨਾ। ਕਵੀਸ਼ਰ ਤੋਂ ਫਿਲਮ ਸਟਾਰ ਤੱਕ, ਹਰਭਜਨ ਮਾਨ। ਭਾਵੇਂ ਇਹ ਲੇਖ ਸੰਨ ਦੋ ਹਜ਼ਾਰ ਨੌਂ ਵਿੱਚ ਹਰਭਜਨ ਮਾਨ ਦੇ ਆਸਟ੍ਰੇਲੀਆ ਦੌਰੇ ਤੋਂ ਪਹਿਲਾਂ ਲਿਖਿਆ ਸੀ, ਪਰ ਇਸ ਦੀ ਬਣਤਰ ਮੇਰੇ ਅੰਦਰ ਬਹੁਤ ਪਹਿਲਾਂ ਤੋਂ ਬਣੀ ਪਈ ਸੀ, ਕਿਉਂਕਿ ਹਰਭਜਨ ਮਾਨ ਇੱਕ ਇਹੋ ਜਿਹਾ ਗਾਇਕ ਹੈ ਜੋ ਗਾਇਕੀ ਤੋਂ ਵੀ ਜ਼ਿਆਦਾ ਇੱਕ ਇਨਸਾਨ ਦੇ ਤੌਰ ਤੇ ਮੈਨੂੰ ਪ੍ਰਭਾਵਿਤ ਕਰਦਾ ਰਿਹਾ ਹੈ। ਸੋ ਸਹੀ ਵੇਲੇ ਦੀ ਝਾਕ ਵਿੱਚ ਇਸ ਲੇਖ ਨੂੰ ਕਾਗਜ਼ ਤੇ ਆਉਣ ਵਿੱਚ ਇੰਨੇ ਸਾਲ ਲੱਗ ਗਏ। ਬਾਪੂ ਪਾਰਸ ਤੋਂ ਲਏ ਬਹੁਤ ਸਾਰੇ ਗੁਰਾਂ ਦੀ ਚਰਚਾ ਜਦੋਂ ਵੀ ਹਰਭਜਨ ਨਾਲ ਕਰਨ ਦਾ ਮੌਕਾ ਮਿਲਿਆ ਤਾਂ ਸੁਣਨਾ ਚੰਗਾ ਲੱਗਿਆ ਹੈ। ਹੁਣ ਵੀ ਜਦੋਂ ਕਦੇ ਸੰਯੋਗ ਵਸ ਮਾਨ ਸਾਹਿਬ ਨਾਲ ਮੇਲ ਹੁੰਦਾ ਤਾਂ ਗੱਲ-ਗੱਲ ਚੋਂ ਬਾਪੂ ਪਾਰਸ ਵੱਲੋਂ ਦਿੱਤੀ ਸਿੱਖਿਆ ਦਾ ਝਲਕਾਰਾ ਪੈਂਦਾ ਹੈ। ਹਰਭਜਨ ਤੇ ਬਾਪੂ ਪਾਰਸ ਅੱਜ ਦੇ ਆਧੁਨਿਕ ਯੁੱਗ ਵਿੱਚ ਗੁਰੂ ਚੇਲੇ ਦੀ ਇੱਕ ਅਨੂਠੀ ਮਿਸਾਲ ਹਨ। ਹਰ ਵਾਰ ਮੇਰੀ ਇਹੀ ਸੋਚ ਹੁੰਦੀ ਹੈ ਕਿ ਇਸ ਵਾਰ ਜਦੋਂ ਮੈਂ ਮਾਨ ਸਾਹਿਬ ਨੂੰ ਮਿਲਿਆ ਤਾਂ ਉਹਨਾਂ ਨੂੰ ਕਹਾਂਗਾ ਕਿ ਉਹ ਸਾਡੇ ਨੌਜਵਾਨਾਂ ਲਈ ਇੱਕ ਕਿਤਾਬ ਲਿਖਣ, ਜਿਸ ਵਿੱਚ ਗੁਰੂ ਤੋਂ ਲਏ ਗਿਆਨ ਤੇ ਗੁਰੂ ਪ੍ਰਤੀ ਸਤਿਕਾਰ ਬਾਰੇ ਦੱਸਣ, ਤਾਂ ਕਿ ਨਵੀਂ ਪੀੜ੍ਹੀ ਵਿੱਚੋਂ ਹੋਰ ਹਰਭਜਨ ਮਾਨ ਪੈਦਾ ਕੀਤੇ ਜਾ ਸਕਣ। ਮਾਲਵੇ ਦੀ ਧਰਤੀ ਨੂੰ ਪੰਜਾਬੀ ਸੱਭਿਆਚਾਰ ਵਿੱਚ ਪਾਏ ਆਪਣੇ ਯੋਗਦਾਨ ਦਾ ਮਾਣ ਹੈ। ਖਾਸ ਕਰਕੇ ਪੰਜਾਬੀ ਗੀਤ ਸੰਗੀਤ ਵਿੱਚ ਅੱਜ ਮਲਵਈਆਂ ਦੀ ਤੂਤੀ ਸਾਰੀ ਦੁਨੀਆ ਵਿੱਚ ਬੋਲਦੀ ਹੈ। ਜਦੋਂ ਜਦੋਂ ਇਤਿਹਾਸ ਪੰਜਾਬੀ ਗੀਤ ਸੰਗੀਤ ਦਾ ਲੇਖਾ ਜੋਖਾ ਕਰੇਗਾ ਤਾਂ ਮਲਵਈ ਅੱਧ ਨਾਲੋਂ ਵੱਧ ਹਿੱਸਾ ਵੰਡਾ ਕੇ ਲੈ ਜਾਣਗੇ। ਮੇਰਾ ਇੱਥੇ ਇਹ ਮਕਸਦ ਨਹੀਂ ਕਿ ਸਾਰਿਆਂ ਦੇ ਸਾਂਝੇ ਇਹਨਾਂ ਕਲਾਕਾਰਾਂ ਨੂੰ ਮਾਝੇ ਮਾਲਵੇ ਦੀਆਂ ਹੱਦਾਂ ਵਿੱਚ ਬੰਨ੍ਹਾਂ, ਪਰ ਜੋ ਲਕੀਰਾਂ ਪਹਿਲਾਂ ਤੋਂ ਹੀ ਖਿੱਚੀਆਂ ਪਈਆਂ ਹਨ ਉਹਨਾਂ ਨੂੰ ਮਿਟਾ ਸਕਾਂ, ਇਹ ਗੱਲ ਵੀ ਤਾਂ ਕਿਸੇ ਇੱਕ ਦੇ ਵੱਸ ਵਿੱਚ ਨਹੀਂ। ਚਲੋ ਛੱਡੋ ਇਸ ਚਿੰਤਾ ਨੂੰ, ਇਹ ਚਿੰਤਾਯੋਗ ਗੱਲ ਜ਼ਰੂਰ ਹੈ, ਪਰ ਕਿਸੇ ਢੁਕਵੇਂ ਮੌਕੇ ਤੇ ਇਸ ਦੀ ਚਰਚਾ ਕਰਾਂਗੇ। ਫਿਲਹਾਲ ਅੱਜ ਦੇ ਵਿਸ਼ੇ ਤੇ ਆਉਂਦੇ ਹਾਂ। ਪੰਜਾਬੀ ਗੀਤ ਸੰਗੀਤ ਵਿੱਚ ਮਾਨਾਂ ਨੂੰ ਜੋ ਮਾਣ ਮਿਲਿਆ ਹੈ ਉਹ ਕਿਸੇ ਵਿਸ਼ਲੇਸ਼ਣ ਦਾ ਮੁਹਤਾਜ ਨਹੀਂ, ਤੇ ਇਹ ਵੀ ਇੱਕ ਸੰਯੋਗ ਹੀ ਹੈ ਕਿ ਇਹਨਾਂ ਮਾਨਾਂ ਵਿੱਚੋਂ ਸਾਰੇ ਹੀ ਵੱਡੇ ਨਾਂ ਮਾਲਵੇ ਨਾਲ ਸੰਬੰਧਿਤ ਹਨ। ਜਿਵੇਂ ਕਿ ਗੀਤਕਾਰੀ ਵਿੱਚ ਅੱਧੀ ਸਦੀ ਤੋਂ ਵੀ ਵੱਧ ਦੀ ਆਪਣੀ ਸਰਦਾਰੀ ਬਣਾਈ ਬੈਠਾ ਬਾਬੂ ਸਿੰਘ ਮਾਨ ਮਰਾੜਾਂ ਵਾਲਾ, ਪੀਰਾਂ ਫਕੀਰਾਂ ਵਾਲੀ ਸੋਚ ਵਾਲਾ ਗੁਰਦਾਸ ਮਾਨ, ਹਲੀਮੀ ਭਰਪੂਰ ਤੇ ਹਰ ਵਰਗ ਵਿੱਚ ਹਰਮਨ ਪਿਆਰਾ ਹਰਭਜਨ ਮਾਨ, ਹਾਸਿਆਂ ਦਾ ਬਾਦਸ਼ਾਹ ਭਗਵੰਤ ਮਾਨ, ਨੌਜਵਾਨਾਂ ਦੇ ਦਿਲਾਂ ਦੀ ਧੜਕਣ ਬੱਬੂ ਮਾਨ, ਜਾਂ ਫਿਰ ਅੱਜ ਦੇ ਯੁੱਗ ਵਿੱਚ ਆਪਣੀ ਥਾਂ ਬਣਾਉਂਦੇ ਸ਼ੈਰੀ ਮਾਨ ਤੇ ਲਖਵਿੰਦਰ ਮਾਨ ਹੋਣ। ਇਹ ਸਾਰੇ ਹੀ ਦੁਨੀਆ ਭਰ ਵਿੱਚ ਆਪਣੇ ਆਪਣੇ ਅੰਦਾਜ਼ ਵਿੱਚ ਹਰਮਨ ਪਿਆਰੇ ਹਨ ਤੇ ਇਹਨਾਂ 'ਚ ਇੱਕ ਗੱਲ ਜੇ ਸਾਂਝੀ ਹੈ ਤਾਂ ਉਹ ਇਹਨਾਂ ਦਾ ਮਲਵਈ ਹੋਣਾ ਹੈ। ਅੱਜ ਦੇ ਇਸ ਲੇਖ ਦਾ ਸਾਡਾ ਨਾਇਕ ਆਪਣੀ ਇੱਕ ਖਾਸ ਥਾਂ ਬਣਾਈ ਬੈਠਾ ਮਲੂਕੜਾ ਜਿਹਾ ਹਰਭਜਨ ਮਾਨ ਹੈ। ਤਕਰੀਬਨ ਦੋ ਤਿੰਨ ਕੁ ਮਹੀਨੇ ਪਹਿਲਾਂ ਇੱਕ ਦਿਨ ਐਡੀਲੇਡ ਤੋਂ ਟਾਈਮ ਇਮੀਗ੍ਰੇਸ਼ਨ ਵਾਲੇ ਮਨਦੀਪ ਸਿੰਘ ਨਾਲ ਗੱਲਾਂ ਕਰਦਿਆਂ ਪਤਾ ਲੱਗਾ ਕਿ ਹਰਭਜਨ ਮਾਨ ਆਸਟ੍ਰੇਲੀਆ ਦੇ ਦੌਰੇ ਤੇ ਆ ਰਿਹਾ ਹੈ, ਤਾਂ ਮੇਰਾ ਸਭ ਤੋਂ ਪਹਿਲਾ ਸਵਾਲ ਉਹਨਾਂ ਨੂੰ ਇਹ ਸੀ ਕਿ ਉਹ ਸਾਊਥ ਆਸਟ੍ਰੇਲੀਆ ਆ ਰਿਹਾ ਕਿ ਨਹੀਂ।
ਤਾਂ ਉਹਨਾਂ ਜਦੋਂ ਹਾਂ ਵਿੱਚ ਸਿਰ ਹਿਲਾਇਆ ਤਾਂ ਮਨ ਨੂੰ ਬੜਾ ਸਕੂਨ ਜਿਹਾ ਮਿਲਿਆ। ਮੇਰੀ ਸ਼ੰਕਾ ਦਾ ਕਾਰਨ ਇਹ ਸੀ ਕਿ ਇਸ ਵਾਰ ਵੀ ਉਹੀ ਕੰਪਨੀ ਇਸ ਦੌਰੇ ਦਾ ਆਯੋਜਨ ਕਰ ਰਹੀ ਸੀ ਜਿਸ ਨੇ ਪਿਛਲੇ ਦਿਨੀਂ ਗੁਰਦਾਸ ਮਾਨ ਦੇ ਟੂਰ ਦਾ ਪ੍ਰਬੰਧ ਕੀਤਾ ਸੀ। ਉਹ ਉਸ ਵਕਤ ਸਾਨੂੰ ਯਾਨੀ ਸਾਊਥ ਆਸਟ੍ਰੇਲੀਆ ਨੂੰ ਭੁੱਲ ਗਏ ਸਨ। ਸੋ ਉਸੇ ਦਿਨ ਤੋਂ ਹੀ ਮਨ ਵਿੱਚ ਆਇਆ ਕਿ ਮਾਰਚ ਮਹੀਨੇ ਦੇ ਪਰਚੇ ਵਿੱਚ ਹਰਭਜਨ ਮਾਨ ਬਾਰੇ ਲਿਖਣ ਦੀ ਕੋਸ਼ਿਸ਼ ਕਰਾਂਗਾ। ਅੱਜ ਜਦੋਂ ਲਿਖਣ ਲੱਗਿਆ ਤਾਂ ਮਾਲਵੇ ਦੇ ਦਿਲ ਬਠਿੰਡੇ ਨਾਲ ਸੰਬੰਧ ਰੱਖਣ ਕਰਕੇ ਆਪ ਮੁਹਾਰੇ ਹੀ ਮਾਲਵੇ ਦੀ ਵਡਿਆਈ ਨਾਲ ਲੇਖ ਸ਼ੁਰੂ ਕਰ ਲਿਆ ਤੇ ਕੁਝ ਫਖਰ ਜਿਹਾ ਵੀ ਮਹਿਸੂਸ ਹੋ ਰਿਹਾ ਲਿਖਣ ਲੱਗਿਆ, ਕਿਉਂਕਿ ਆਖਰ ਮੇਰਾ ਤੇ ਹਰਭਜਨ ਮਾਨ ਦਾ ਜ਼ਿਲ੍ਹਾ ਇੱਕ ਹੈ ਤੇ ਥੋੜ੍ਹੀ ਬਹੁਤ ਸਾਂਝ ਵੀ ਰਹੀ ਹੈ ਖੇਮੂਆਣੇ ਨਾਲ। ਜੀ ਹਾਂ, ਇਹ ਉਹੀ ਖੇਮੂਆਣਾ ਪਿੰਡ ਹੈ ਜਿੱਥੇ ਇਸ ਸਿਤਾਰੇ ਨੇ ਆਪਣਾ ਬਚਪਨ ਗੁਜ਼ਾਰਿਆ। ਅੱਜ ਹਰਭਜਨ ਮਾਨ ਨੂੰ ਆਪਾਂ ਜਿਸ ਉਚਾਈ ਤੇ ਖੜ੍ਹਾ ਦੇਖਦੇ ਹਾਂ, ਉਹ ਕੋਈ ਇੱਕ ਦੋ ਦਿਨਾਂ ਵਿੱਚ ਹਾਸਲ ਨਹੀਂ ਹੋਈ। ਪੂਰੇ ਵੀਹ ਵਰ੍ਹੇ ਲੱਗੇ ਹਨ ਇਸ ਟੀਸੀ ਨੂੰ ਛੂਹਣ ਲਈ। ਇਹਨਾਂ ਦੀ ਗਾਇਕੀ ਦਾ ਸਫ਼ਰ ਅੱਸੀ ਦੇ ਦਹਾਕੇ ਤੋਂ ਵੀ ਪਹਿਲਾਂ ਸ਼ੁਰੂ ਹੋਇਆ। ਇਹ ਉਹ ਵਕਤ ਸੀ ਜਦੋਂ ਦੋ ਗਾਣਾ ਗਾਇਕੀ ਆਪਣੇ ਜੋਬਨ ਤੇ ਸੀ ਤੇ ਕਵੀਸ਼ਰੀ ਆਪਣੇ ਅਖੀਰੀ ਸਾਹਾਂ ਤੇ ਖੜ੍ਹੀ ਸੀ। ਉਹਨਾਂ ਦਿਨਾਂ ਵਿੱਚ ਬਾਪੂ ਕਰਨੈਲ ਸਿੰਘ ਪਾਰਸ, ਜੋ ਕਿ ਸਰਦਾਰ ਹਰਨੇਕ ਸਿੰਘ ਮਾਨ ਦੇ ਚੰਗੇ ਮਿੱਤਰ ਸਨ ਤੇ ਅਕਸਰ ਹੀ ਖੇਮੂਆਣੇ ਆਉਂਦੇ ਰਹਿੰਦੇ ਸਨ, ਉਹਨਾਂ ਦੀ ਪ੍ਰੇਰਨਾ ਸਦਕਾ ਹੀ ਹਰਭਜਨ ਨੇ ਆਪਣੇ ਛੋਟੇ ਵੀਰ ਗੁਰਸੇਵਕ ਨਾਲ ਬਹੁਤ ਛੋਟੀ ਉਮਰੇ ਕਵੀਸ਼ਰੀ ਦੀ ਡੁੱਬ ਰਹੀ ਬੇੜੀ ਵਿੱਚ ਪੈਰ ਧਰਨ ਦਾ ਹੌਸਲਾ ਵਿਖਾਇਆ। ਕੁਝ ਮੇਲਿਆਂ ਤੇ ਗੁਰੂ ਘਰਾਂ ਵਿੱਚੋਂ ਗਾਇਕੀ ਦਾ ਜੋ ਸਫ਼ਰ ਸ਼ੁਰੂ ਹੋਇਆ ਸੀ, ਉਹ ਚੱਲ ਸੋ ਚੱਲ ਅੱਜ ਤੱਕ ਨਿਰਵਿਘਨ ਜਾਰੀ ਹੈ। ਪਰਿਵਾਰਕ ਪਿਛੋਕੜ ਤੇ ਝਾਤ ਮਾਰੀਏ ਤਾਂ ਛੋਟੀ ਉਮਰੇ ਮਾਂ ਦੀ ਬੁੱਕਲ ਦਾ ਨਿੱਘ ਖੁੱਸ ਗਿਆ। ਸਵਰਗਵਾਸੀ ਮਾਤਾ ਦਲੀਪ ਕੌਰ ਮਸਾਂ ਤੇਰਾਂ ਕੁ ਵਰ੍ਹੇ ਦੇ ਬਾਲਕੇ ਨੂੰ ਛੱਡ ਕੇ ਇਸ ਫਾਨੀ ਜਹਾਨ ਨੂੰ ਅਲਵਿਦਾ ਕਹਿ ਗਏ। ਤਿੰਨ ਭੈਣਾਂ ਤੇ ਚਾਰ ਭਰਾਵਾਂ ਦਾ ਪਾਲਣ ਪੋਸ਼ਣ ਬਾਪ ਸਰਦਾਰ ਹਰਨੇਕ ਸਿੰਘ ਮਾਨ ਦੇ ਮੋਢਿਆਂ ਤੇ ਆ ਗਿਆ। ਉਹਨਾਂ ਆਪਣਾ ਫਰਜ਼ ਬਾਖੂਬੀ ਨਿਭਾਇਆ ਤੇ ਸਾਰੇ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਵੇਲੇ ਸਿਰ ਨੇਪਰੇ ਚੜ੍ਹਾਈਆਂ। ਅੱਸੀ ਦਹਾਕੇ ਦੇ ਸ਼ੁਰੂ ਵਿੱਚ ਕਿਸਮਤ ਹਰਭਜਨ ਮਾਨ ਨੂੰ ਬੇਗਾਨੀ ਧਰਤੀ ਤੇ ਲੈ ਗਈ ਤੇ ਇੱਥੇ ਜ਼ਿਆਦਾ ਜ਼ਰੂਰਤ ਨਹੀਂ ਦੱਸਣ ਦੀ ਕਿ ਛੋਟੀ ਉਮਰੇ ਵਿਦੇਸ਼ਾਂ ਵਿੱਚ ਕਿਹੋ ਜਿਹੇ ਹਾਲਾਤ ਹੁੰਦੇ ਹਨ। ਪਰ ਹਰਭਜਨ ਨੇ ਕੰਮ ਦੇ ਨਾਲ ਨਾਲ ਆਪਣੇ ਸ਼ੌਕ ਨੂੰ ਨਹੀਂ ਮਰਨ ਦਿੱਤਾ ਤੇ ਜਦੋਂ ਵੀ ਟਾਈਮ ਮਿਲਿਆ ਉੱਥੇ ਆਪਣੇ ਫਨ ਦਾ ਮੁਜ਼ਾਹਰਾ ਕੀਤਾ। ਨੱਬੇ ਦੇ ਦਹਾਕੇ ਦੇ ਸ਼ੁਰੂ ਵਿੱਚ ਜਗਤ ਪ੍ਰਸਿੱਧ ਬਾਪੂ ਕਰਨੈਲ ਸਿੰਘ ਪਾਰਸ ਰਾਮੂਵਾਲੀਆ ਸਾਹਿਬ ਜੀ। ਇੱਥੇ ਦੱਸਣਾ ਬਣਦਾ ਕਿ ਇਹ ਆਰਟੀਕਲ ਲਿਖਦੇ ਲਿਖਦੇ ਇੱਕ ਨਿਰਾਸ਼ ਕਰਨ ਵਾਲੀ ਖਬਰ ਇਹ ਆਈ ਕਿ ਬਾਪੂ ਕਰਨੈਲ ਸਿੰਘ ਪਾਰਸ ਜੀ ਛੋਟੀ ਜਿਹੀ ਬਿਮਾਰੀ ਪਿੱਛੋਂ ਇਸ ਜਹਾਨ ਨੂੰ ਅਲਵਿਦਾ ਕਹਿ ਗਏ। ਉਹਨਾਂ ਦੇ ਜੀਵਨ ਤੇ ਝਾਤ ਕਿਸੇ ਅਗਲੇ ਲੇਖ ਵਿੱਚ ਪਾਵਾਂਗੇ। ਨਾਲ ਗੁਰੂ ਚੇਲੇ ਵਾਲਾ ਰਿਸ਼ਤਾ ਰਿਸ਼ਤੇਦਾਰੀ ਵਿੱਚ ਬਦਲ ਗਿਆ ਜਦੋਂ ਉਹਨਾਂ ਦੀ ਲਾਡਲੀ ਪੋਤੀ ਤੇ ਹਰਚਰਨ ਸਿੰਘ ਗਿੱਲ ਦੀ ਪਿਆਰੀ ਧੀ ਬੀਬਾ ਹਰਮਨਦੀਪ ਕੌਰ ਨਾਲ ਵਿਆਹ ਦੇ ਪਵਿੱਤਰ ਬੰਧਨ ਵਿੱਚ ਪਰੋਏ ਗਏ। ਅੱਜ ਦੋ ਪੁੱਤਰ ਅਵਕਾਸ਼ ਤੇ ਮਿਹਰ ਇੰਦਰ ਸਿੰਘ ਮਾਨ ਤੇ ਇੱਕ ਧੀ ਸਹਿਰ ਮਾਨ ਦੇ ਨਾਲ ਹਰਭਜਨ ਆਪਣੀ ਮਸਰੂਫੀਅਤ ਭਰੀ ਜ਼ਿੰਦਗੀ ਮੋਹਾਲੀ ਵਿਖੇ ਗੁਜ਼ਾਰ ਰਿਹਾ ਹੈ। ਸੰਨ ਉੱਨੀ ਸੌ ਪਚਾਸੀ ਛਿਆਸੀ ਦੀ ਗੱਲ ਹੋਣੀ। ਬਠਿੰਡੇ ਦੇ ਡੀਏਵੀ ਕਾਲਜ ਵਿੱਚ ਪੜ੍ਹਨ ਦੇ ਦਿਨਾਂ ਵਿੱਚ ਸਾਡੇ ਇੱਕ ਪਿਆਰੇ ਮਿੱਤਰ ਪੱਪੂ ਮਾਨ ਨੇ ਇੱਕ ਦਿਨ ਮੈਨੂੰ ਇੱਕ ਰੀਲ ਦਿੱਤੀ ਤੇ ਕਹਿਣ ਲੱਗਿਆ ਕਿ ਇਹ ਮੇਰੇ ਚਾਚੇ ਦੇ ਪੁੱਤ ਦੀ ਹੈ, ਉਹ ਕੈਨੇਡਾ ਵਿੱਚ ਰਹਿੰਦਾ ਤੇ ਤੂੰ ਸੁਣ ਕੇ ਦੇਖੀਂ। ਇਹ ਉਹ ਯੁੱਗ ਸੀ ਜਦੋਂ ਤਵਿਆਂ ਦੇ ਯੁੱਗ ਦਾ ਅੰਤ ਹੋ ਗਿਆ ਸੀ ਤੇ ਰੀਲਾਂ ਦਾ ਯੁੱਗ ਪੰਜਾਬ ਦੇ ਮਾੜੇ ਹਾਲਾਤ ਵਿੱਚ ਆਪਣੇ ਪੈਰ ਜਮਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਇਹ tape H M V company ਨੇ ਇਸ਼ਕ ਦੇ ਮਾਮਲੇ ਨਾਂ ਹੇਠ ਕੱਢੀ ਸੀ ਤੇ ਉਸ ਵਿੱਚ ਸ਼ਾਮਲ ਇੱਕ ਗੀਤ ਦੇ ਬੋਲ ਅੱਜ ਵੀ ਮੇਰੇ ਜ਼ਿਹਨ ਵਿੱਚ ਹਨ। ਲੁਧਿਆਣਾ ਮੋਗਾ ਮੈਨੂੰ ਭੀੜਾ ਭੀੜਾ ਜਾਪੇ, ਵੱਡ ਵੱਡ ਖਾਣ ਜਗਰਾਵਾਂ, ਜਾਣਾ ਸੀ ਜੇ ਪਰਦੇਸ ਨੂੰ, ਕਾਹਨੂੰ ਲਈਆਂ ਸੀ ਚੰਦਰਿਆ ਲਾਵਾਂ। ਅਤੇ ਇੱਕ ਹੋਰ ਗੀਤ ਹਰ ਚਰਖੇ ਦੇ ਗੇੜੇ ਵੇ ਮੈਂ ਤੈਨੂੰ ਯਾਦ ਕਰਾਂ ਵੀ ਸੁਣਨ ਵਾਲੇ ਨੂੰ ਸਕੂਨ ਦਿੰਦਾ ਸੀ। ਮੁੱਕਦੀ ਗੱਲ, ਉਹ ਟੇਪ ਬਹੁਤ ਮਿਆਰੀ ਸੀ, ਪਰ ਪਤਾ ਨਹੀਂ ਕਿਉਂ ਉਹ ਹਰਭਜਨ ਮਾਨ ਦੀ ਪਹਿਚਾਣ ਨਹੀਂ ਬਣਾ ਸਕੀ ਸੀ। ਉਸ ਤੋਂ ਪਿੱਛੋਂ ਕਾਫੀ ਚਿਰ ਬੀਤ ਗਿਆ ਤੇ ਕੋਈ ਨਵੀਂ ਟੇਪ ਹਰਭਜਨ ਦੀ ਸੁਣਨ ਨੂੰ ਨਾ ਮਿਲੀ। ਉੱਨੀ ਸੌ ਬਾਨਵੇਂ ਵਿੱਚ ਆ ਕੇ ਇੱਕ ਦਿਨ ਦੂਰਦਰਸ਼ਨ ਜਲੰਧਰ ਤੇ ਗੀਤਾਂ ਦੇ ਇੱਕ ਪ੍ਰੋਗਰਾਮ ਵਿੱਚ ਜਦ ਇੱਕ ਨਵੇਂ ਜਿਹੇ ਮੁੰਡੇ ਦੇ ਮੂੰਹੋਂ ਉਸ ਵਕਤ ਦੇ ਮਸ਼ਹੂਰ ਗੀਤਕਾਰ ਦਵਿੰਦਰ ਖੰਨੇ ਵਾਲੇ ਦਾ ਗੀਤ ਚਿੱਠੀਏ ਨੀ ਚਿੱਠੀਏ ਸੁਣਨ ਨੂੰ ਮਿਲਿਆ ਤਾਂ ਇੱਕ ਵਾਰ ਹਰ ਪਾਸੇ ਇਸੇ ਗਾਇਕ ਦੇ ਚਰਚੇ ਛਿੜ ਗਏ। ਮੇਰੇ ਅੱਜ ਵੀ ਉਹ ਸਾਰਾ ਸੀਨ ਯਾਦ ਹੈ ਜਦ ਉਸ ਗਾਣੇ ਨੂੰ ਸੁਣਨ ਤੋਂ ਪਿੱਛੋਂ ਮੈਂ ਆਪਣੇ ਇੱਕ ਪਰਮ ਮਿੱਤਰ ਲੱਭੀ, ਜੋ ਕਿ ਥੋੜ੍ਹਾ ਜਿਹਾ ਵਕਤ ਪਹਿਲਾਂ ਹੀ ਕੈਨੇਡਾ ਗਿਆ ਸੀ, ਨੂੰ ਚਿੱਠੀ ਲਿਖਣ ਬੈਠ ਗਿਆ ਸੀ ਤੇ ਉਸ ਚਿੱਠੀ ਵਿੱਚੋਂ ਸਾਰੇ ਦਾ ਸਾਰਾ ਗੀਤ ਲਿਖ ਦਿੱਤਾ ਸੀ। ਪਰ ਮੈਂ ਉਸ ਵਕਤ ਹਰਭਜਨ ਨੂੰ ਨਹੀਂ ਪਹਿਚਾਣ ਸਕਿਆ ਸੀ ਤੇ ਮੈਂ ਚਿੱਠੀ ਵਿੱਚ ਇਹ ਵੀ ਲਿਖਿਆ ਸੀ ਕਿ ਨਵਾਂ ਜਿਹਾ ਮੁੰਡਾ ਹੈ ਗਾਉਣ ਵਾਲਾ, ਪਰ ਉਂਝ ਸਿਰਾ ਲਾ ਦਿੱਤਾ ਗਾਣਾ ਗਾਉਣ ਦਾ। ਜਦੋਂ ਦੂਜੇ ਦਿਨ ਮੈਨੂੰ ਪਤਾ ਲੱਗਾ ਕਿ ਇਹ ਤਾਂ ਉਹੀ ਹਰਭਜਨ ਹੈ, ਮੇਰੇ ਦੋਸਤ ਦੇ ਚਾਚੇ ਦਾ ਪੁੱਤ, ਤਾਂ ਮੇਰੀ ਖੁਸ਼ੀ ਹੋਰ ਜ਼ਿਆਦਾ ਹੋ ਗਈ ਤੇ ਆਪਣਾਪਣ ਜਿਹਾ ਝਲਕਣ ਲੱਗ ਪਿਆ। ਬਸ ਇਸ ਟੇਪ ਨੇ ਕਾਮਯਾਬੀ ਦੇ ਅਗਲੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ। ਉਸ ਤੋਂ ਲੈ ਕੇ ਅੱਜ ਤੱਕ ਹਰਭਜਨ ਮਾਨ ਦਾ ਹਰ ਕਦਮ ਅੱਗੇ ਵੱਲ ਨੂੰ ਹੀ ਪਿਆ। ਭਾਵੇਂ ਚਿੱਠੀਏ ਨੀ ਚਿੱਠੀਏ ਟੇਪ ਨੇ ਹਰਭਜਨ ਨੂੰ ਦੇਸ਼ ਪਰਦੇਸ਼ ਵਿੱਚ ਪੰਜਾਬੀਆਂ ਦਾ ਹਰਮਨ ਪਿਆਰਾ ਗਾਇਕ ਬਣਾ ਦਿੱਤਾ ਸੀ, ਪਰ ਹਰਭਜਨ ਦਾ ਅਸਲੀ ਦਾਇਰਾ ਤਾਂ ਉੱਨੀ ਸੌ ਨੜਿਨਵੇਂ ਵਿੱਚ ਆਈ ਓਏ ਹੋਏ ਟੇਪ ਤੇ ਗੀਤ ਗੱਲਾਂ ਗੋਰੀਆਂ ਦੇ ਵਿੱਚ ਟੋਏ ਤੋਂ ਪਿੱਛੋਂ ਹੀ ਖੁੱਲਿਆ, ਜਦੋਂ ਉਸ ਦੀ ਪਹਿਚਾਣ ਪੰਜਾਬੀਅਤ ਤੋਂ ਬਾਹਰ ਵੀ ਬਣੀ ਤੇ ਉਸ ਵਕਤ ਦੇਸ਼ ਵਿਦੇਸ਼ ਦੇ ਹਰ ਕੋਨੇ ਵਿੱਚੋਂ ਇਹੀ ਗੀਤ ਵੱਜਦਾ ਸੁਣਾਈ ਦਿੰਦਾ ਸੀ। ਇਸ ਗੀਤ ਦੀਆਂ ਕਈ ਖੂਬੀਆਂ ਸਨ, ਜਿਵੇਂ ਕਿ ਇਸ ਦਾ ਵੀਡੀਓ ਬਹੁਤ ਸੋਹਣਾ ਸੀ ਤੇ ਗੀਤਕਾਰੀ ਵੀ ਗਜ਼ਬ ਦੀ ਸੀ। ਅਸਲੀ ਚਾਰ ਚੰਨ ਤਾਂ ਹਰਭਜਨ ਦੀ ਸੋਝ ਭਰੀ ਤੇ ਵੱਖਰੀ ਆਵਾਜ਼ ਤੇ ਦਿਲਕਸ਼ ਪੇਸ਼ਕਾਰੀ ਨੇ ਲਾਏ ਸੀ। ਇਸ ਗੀਤ ਦੇ ਗੀਤਕਾਰ ਬਾਬੂ ਸਿੰਘ ਮਾਨ ਨੇ ਇਸ ਗਾਣੇ ਦੇ ਸੁਪਰ ਹਿੱਟ ਹੋਣ ਤੋਂ ਪਿੱਛੋਂ ਇੱਕ ਮੁਲਾਕਾਤ ਵਿੱਚ ਕਿਹਾ ਸੀ ਕਿ ਮੈਨੂੰ ਤੀਹ ਚਾਲੀ ਵਰ੍ਹੇ ਹੋ ਗਏ ਗੀਤ ਲਿਖਦਿਆਂ, ਪਰ ਹਾਲੇ ਤੱਕ ਮੈਨੂੰ ਬਠਿੰਡੇ ਤੋਂ ਪਰੇ ਨਹੀਂ ਸੀ ਕੋਈ ਜਾਣਦਾ, ਪਰ ਇਸ ਇੱਕ ਗੀਤ ਨੇ ਮੈਨੂੰ ਜਗਤ ਪਛਾਣ ਦਿੱਤੀ। ਪਰ ਇਹ ਗੱਲ ਨਹੀਂ ਸੀ, ਪੰਜਾਬੀ ਗੀਤਕਾਰੀ ਵਿੱਚ ਇਸ ਤੋਂ ਪਹਿਲਾਂ ਵੀ ਮਾਨ ਮਰਾੜਾਂ ਵਾਲੇ ਦੀ ਸਰਦਾਰੀ ਸੀ, ਪਰ ਹਾਂ ਅੰਤਰਰਾਸ਼ਟਰੀ ਪੱਧਰ ਤੇ ਵਾਕਈ ਇਸ ਗੀਤ ਨੇ ਉਹਨਾਂ ਨੂੰ ਪ੍ਰਸਿੱਧੀ ਦਿੱਤੀ ਸੀ। ਹੁਣ ਤੱਕ ਹਰਭਜਨ ਮਾਨ ਬਹੁਤ ਸਾਰੀਆਂ ਹਿੱਟ ਟੇਪਾਂ ਲੋਕਾਂ ਦੀ ਝੋਲੀ ਪਾ ਚੁੱਕਿਆ ਹੈ, ਜਿਨ੍ਹਾਂ ਵਿੱਚੋਂ ਕੁਝ ਇੱਕ ਦੇ ਨਾਂ ਹਨ ਚਿੱਠੀਏ ਨੀ ਚਿੱਠੀਏ, ਜੱਗ ਜਿਉਂਦਿਆਂ ਦੇ ਮੇਲੇ, ਪੰਥ ਤੇਰੇ ਦੀਆਂ ਗੂੰਜਾਂ, ਰਾਜ ਕਰੇਗਾ ਖਾਲਸਾ, ਵਧਾਈਆਂ ਜੀ ਵਧਾਈਆਂ, ਅੰਮ੍ਰਿਤ ਦਾ ਬਾਟਾ, ਓਏ ਹੋਏ, ਲਾਲਾ ਲਾਲਾ, ਹਾਏ ਮੇਰੀ ਬਿੱਲੋ, ਨੱਚ ਲੈ, ਸਤਰੰਗੀ ਪੀਂਘ, ਦਿਲ ਡੋਲ ਗਿਆ, ਮੌਜ ਮਸਤੀਆਂ ਤੇ ਸੋਹਣੀਏ, ਆਦਿ ਜ਼ਿਕਰਯੋਗ ਹੈ। ਇਹਨਾਂ ਸਾਰੀਆਂ ਹੀ ਟੇਪਾਂ ਨੇ ਆਪਣੇ ਆਪਣੇ ਵਕਤ ਧਮਾਲ ਪਾਈ, ਭਾਵੇਂ ਉਹ ਧਾਰਮਿਕ ਟੇਪ ਹੋਵੇ ਚਾਹੇ ਸਤਰੰਗੀ ਪੀਂਘ ਜਿਹੀ ਨਿਰੋਲ ਸੱਭਿਆਚਾਰਕ ਟੇਪ ਹੋਵੇ। ਇਸ ਦੌਰਾਨ ਦੋ ਹਜ਼ਾਰ ਦੋ ਵਿੱਚ ਹਰਭਜਨ ਦੇ ਵਿਅਕਤੀਤਵ ਦਾ ਇੱਕ ਹੋਰ ਪੱਖ ਲੋਕਾਂ ਸਾਹਮਣੇ ਆਇਆ, ਜਦੋਂ ਮਸ਼ਹੂਰ ਕੈਮਰਾਮੈਨ ਤੇ ਡਾਇਰੈਕਟਰ ਮਨਮੋਹਨ ਸਿੰਘ ਹੋਰਾਂ ਨਾਲ ਮਿਲ ਕੇ ਪੰਜਾਬੀ ਫਿਲਮੀ ਜਗਤ ਨੂੰ ਇੱਕ ਨਵੀਂ ਸੇਧ ਦਿੱਤੀ ਤੇ ਜੀ ਆਇਆਂ ਨੂੰ ਫਿਲਮ ਨਾਲ ਇੱਕ ਹੋਰ ਇਤਿਹਾਸ ਸਿਰਜਿਆ। ਉਸ ਤੋਂ ਪਿੱਛੋਂ ਹਰ ਸਾਲ ਇੱਕ ਤੋਂ ਵੱਧ ਇੱਕ ਸੋਹਣੀ ਤੇ ਮਿਆਰੀ ਫਿਲਮ ਦਰਸ਼ਕਾਂ ਦੀ ਝੋਲੀ ਪਾਈ। ਹੁਣ ਤੱਕ ਆਈਆਂ ਹਰਭਜਨ ਮਾਨ ਦੀਆਂ ਫਿਲਮਾਂ ਜੀ ਆਇਆਂ ਨੂੰ, ਅਸਾਂ ਨੂੰ ਮਾਣ ਵਤਨਾਂ ਦਾ, ਦਿਲ ਆਪਣਾ ਪੰਜਾਬੀ, ਮਿੱਟੀ ਵਾਜਾਂ ਮਾਰਦੀ, ਮਾਈ ਪਿੰਡ my home ਤੇ ਨਵੀਂ ਨਕੋਰ ਜੱਗ ਜਿਉਂਦਿਆਂ ਦੇ ਮੇਲੇ ਹਨ। ਇਹ ਲੇਖ ਲਿਖਦਿਆਂ ਮਨ ਵਿੱਚ ਖਿਆਲ ਆਇਆ ਕਿ ਕਿਉਂ ਨਾ ਕੁਝ ਗੱਲਾਂ ਹਰਭਜਨ ਮਾਨ ਦੇ ਮੂੰਹੋਂ ਸੁਣੀਆਂ ਜਾਣ। ਭਾਵੇਂ ਇਸ ਵਕਤ ਉਹ ਆਪਣੀ ਨਵੀਂ ਫਿਲਮ ਦੇ ਪ੍ਰਮੋਸ਼ਨ ਵਿੱਚ ਬਹੁਤ ਰੁੱਝੇ ਹੋਏ ਸਨ, ਪਰ ਫਿਰ ਇੱਕ ਦਿਨ ਉਹਨਾਂ ਨਾਲ ਗੱਲ ਕਰਨ ਦਾ ਸਬੱਬ ਬਣ ਹੀ ਗਿਆ। ਗੱਲਾਂ ਬਾਤਾਂ ਦਾ ਸਿਲਸਿਲਾ ਸਾਡੀ ਸਾਂਝ ਮੇਰਾ ਯਾਨੀ ਮੇਰਾ ਮਿੱਤਰ ਤੇ ਹਰਭਜਨ ਦੇ ਤਾਏ ਦਾ ਪੁੱਤਰ ਪੱਪੂ ਮਾਨ, ਜੋ ਕਿ ਅੱਜ ਇਸ ਦੁਨੀਆ ਵਿੱਚ ਨਹੀਂ ਹਨ, ਦੇ ਬਾਰੇ 'ਚ ਗੱਲਾਂ ਨਾਲ ਸ਼ੁਰੂ ਹੋਇਆ। ਹਰਭਜਨ ਕਹਿਣ ਲੱਗੇ, ਯਾਰ ਅੱਧ ਵਿਚਾਲਿਓਂ ਛੱਡ ਗਿਆ, ਪੱਪੂ ਯਾਰਾਂ ਦਾ ਯਾਰ ਸੀ। ਹਰਭਜਨ ਨਾਲ ਗੱਲ ਕਰਨ ਤੇ ਪੱਪੂ ਮਾਨ ਦਾ ਦੁੱਖ ਫੇਰ ਹਰਾ ਜਿਹਾ ਹੋ ਗਿਆ ਸੀ ਤੇ ਉਹ ਹਾਕੀ ਖੇਡਣਾ ਤੇ ਬਠਿੰਡੇ ਵਿੱਚ ਯਾਰਾਂ ਨਾਲ ਗੁਜ਼ਾਰੇ ਪਲ ਅੱਖਾਂ ਸਾਹਮਣੇ ਘੁੰਮ ਗਏ ਸੀ। ਆਪਣੇ ਆਪ ਨੂੰ ਸੰਭਾਲਦਿਆਂ ਜਦ ਮੈਂ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਆਸਟ੍ਰੇਲੀਆ ਟੂਰ ਦੇ ਮੱਦੇਨਜ਼ਰ ਇੱਕ ਲੇਖ ਲਿਖ ਰਿਹਾ ਹਾਂ ਤੇ ਕੁਝ ਅਪਡੇਟਸ ਤੁਹਾਡੀ ਜ਼ਬਾਨੋਂ ਚਾਹੀਦੀਆਂ ਹਨ, ਤਾਂ ਆਪਣੇ ਸੁਭਾਅ ਮੁਤਾਬਕ ਬੜੀ ਹਲੀਮੀ ਨਾਲ ਕਹਿੰਦੇ, ਪੁੱਛੋ ਜੀ ਜੋ ਪੁੱਛਣਾ ਚਾਹੁੰਦੇ ਹੋ। ਮੈਂ ਉਹਨਾਂ ਦੇ ਕੈਨੇਡਾ ਜਾਣ ਤੇ ਪੜ੍ਹਾਈ ਬਾਰੇ ਸਵਾਲ ਕੀਤਾ ਤਾਂ ਉਹਨਾਂ ਦੱਸਿਆ, ਸੱਤ ਕੁ ਜਮਾਤਾਂ ਖੇਮੂਆਣੇ ਪੜ੍ਹਨ ਤੋਂ ਪਿੱਛੋਂ ਸਾਰੇ ਪਰਿਵਾਰ ਸਮੇਤ ਕੈਨੇਡਾ ਚਲੇ ਗਏ ਤੇ ਬਾਕੀ ਦੀ ਪੜ੍ਹਾਈ ਉੱਥੇ ਹੀ ਕੀਤੀ। ਜਦ ਗਾਉਣ ਲੱਗਣ ਬਾਰੇ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਬਾਪੂ ਕਰਨੈਲ ਸਿੰਘ ਪਾਰਸ ਤੇ ਮੇਰੇ ਪਿਤਾ ਜੀ ਚੰਗੇ ਦੋਸਤ ਸਨ। ਉਹ ਅਕਸਰ ਹੀ ਸਾਡੇ ਘਰ ਆਉਂਦੇ ਰਹਿੰਦੇ ਸਨ ਅਤੇ ਉਹਨਾਂ ਦੀ ਹੱਲਾਸ਼ੇਰੀ ਸਦਕਾ ਸ਼ੁਰੂ ਸ਼ੁਰੂ ਵਿੱਚ ਕਵੀਸ਼ਰੀ ਗਾਉਣੀ ਸ਼ੁਰੂ ਕੀਤੀ। ਗੁਰਸੇਵਕ ਇਸ ਵਿੱਚ ਮੇਰਾ ਸਾਥ ਦਿੰਦਾ ਸੀ ਤੇ ਕੈਨੇਡਾ 'ਚ ਵੀ ਜਾਰੀ ਰਿਹਾ। ਛੋਟੀ ਜਿਹੀ ਉਮਰ ਇਹ ਕੈਨੇਡਾ ਵਿੱਚ ਇੱਕ ਕਵੀਸ਼ਰੀ ਗਾਈ ਜਿਸ ਦੇ ਬੋਲ ਸਨ, ਬਾਪੂ ਤੇਰੇ ਕੁੜਮਾਂ ਨੇ ਤੇਰੀ ਧੀ ਬੇਰੀ ਤੋੜਨ ਲਾਤੀ। ਇੱਕ ਸੱਚਾਈ ਸੀ ਤੇ ਲੋਕਾਂ ਇਸ ਨੂੰ ਬੜਾ ਪਸੰਦ ਕੀਤਾ। ਮੇਰਾ ਵੀ ਕੁਝ ਹੋਰ ਕਰਨ ਦਾ ਹੌਸਲਾ ਵਧਿਆ। ਉੱਨੀ ਸੌ ਪਚਾਸੀ ਛਿਆਸੀ ਵਿੱਚ ਆ ਕੇ ਦੋ ਟੇਪਾਂ ਕੀਤੀਆਂ, ਇੱਕ ਤਾਂ ਇਸ਼ਕ ਦੇ ਮਾਮਲੇ ਤੇ ਦੂਜੀ ਗਿੱਧਾ ਪੰਜਾਬਣਾਂ ਦਾ, ਜੋ ਕਿ ਆਸ ਮੁਤਾਬਕ ਸਫਲ ਨਾ ਹੋਈਆਂ, ਪਰ ਹੌਸਲਾ ਨਹੀਂ ਹਾਰਿਆ। ਉੱਨੀ ਸੌ ਬਾਨਵੇਂ 'ਚ ਆ ਕੇ ਜਨਾਬ ਚਰਨਜੀਤ ਆਹੂਜਾ ਸਾਹਿਬ ਕੋਲ ਨਵੀਂ ਟੇਪ ਕਰਨ ਬਾਰੇ ਤਿਆਰੀ ਸ਼ੁਰੂ ਕੀਤੀ ਤਾਂ ਉਹਨਾਂ ਦਵਿੰਦਰ ਖੰਨੇ ਵਾਲੇ ਜੀ ਦਾ ਲਿਖਿਆ ਗੀਤ ਚਿੱਠੀਏ ਨੀ ਚਿੱਠੀਏ ਤਿਆਰ ਕਰਵਾਇਆ। ਬਸ ਜੀ, ਉਹੀ ਸਫਲਤਾ ਦੀ ਕੁੰਜੀ ਨਿਕਲਿਆ। ਜਦ ਫਿਲਮਾਂ ਵਿੱਚ ਆਉਣ ਬਾਰੇ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਜਦ ਲੋਕਾਂ ਨੇ ਮੇਰੀ ਗਾਇਕੀ ਨੂੰ ਪ੍ਰਵਾਨ ਕਰ ਲਿਆ ਤਾਂ ਮਨ ਵਿੱਚ ਖਿਆਲ ਆਇਆ ਕਿ ਆਪਣੀ ਗੱਲ ਲੋਕਾਂ ਸਾਹਮਣੇ ਵਧੀਆ ਢੰਗ ਨਾਲ ਰੱਖਣ ਲਈ ਸਿਨੇਮੇ ਤੋਂ ਚੰਗਾ ਹੋਰ ਕੋਈ ਸਾਧਨ ਨਹੀਂ ਹੈ। ਸੋ ਇੱਕ ਦਿਨ ਆਪਣੇ ਖਾਸ ਮਿੱਤਰ ਮਨਮੋਹਨ ਸਿੰਘ ਨਾਲ ਗੱਲ ਕੀਤੀ ਤਾਂ ਉਹ ਵੀ ਇਸ ਨਾਲ ਸਹਿਮਤ ਹੋ ਗਏ ਤੇ ਇਹ ਸਿਲਸਿਲਾ ਚੱਲ ਨਿਕਲਿਆ। ਮੇਰੇ ਪੁੱਛਣ ਤੇ ਕਿ ਅਗਲੀ ਕੀ ਯੋਜਨਾ ਹੈ ਤਾਂ ਉਹਨਾਂ ਕਿਹਾ ਕਿ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਪੰਜਾਬੀ ਅੱਜ ਡੇਢ ਸੌ ਮੁਲਕਾਂ ਵਿੱਚ ਵਸਦੇ ਹਨ ਤੇ ਮੇਰੀ ਦਿਲੀ ਇੱਛਾ ਹੈ ਕਿ ਸਾਡੀਆਂ ਪੰਜਾਬੀ ਫਿਲਮਾਂ ਸਾਰੇ ਦੇ ਸਾਰੇ ਮੁਲਕਾਂ ਵਿੱਚ ਪ੍ਰਦਰਸ਼ਿਤ ਹੋਣ ਤਾਂ ਕਿ ਪੰਜਾਬੀ ਦਾ ਹੋਰ ਪਸਾਰ ਹੋ ਸਕੇ। ਹੁਣ ਤੱਕ ਦੇ ਸਾਡੇ ਯਤਨਾਂ ਨਾਲ ਅਸੀਂ ਇਸ ਲਾਈਨ ਵਿੱਚ ਕਾਫੀ ਕਾਮਯਾਬੀ ਹਾਸਲ ਵੀ ਕੀਤੀ ਹੈ, ਪਰ ਹਾਲੇ ਹੋਰ ਬਹੁਤ ਮਿਹਨਤ ਦੀ ਲੋੜ ਹੈ।
ਅੱਜ ਦੇ ਮੀਡੀਆ ਬਾਰੇ ਗੱਲ ਕਰਦੇ ਉਹਨਾਂ ਥੋੜ੍ਹਾ ਸ਼ਿਕਵਾ ਕੀਤਾ ਕਿ ਸਾਡਾ ਪੰਜਾਬੀ ਮੀਡੀਆ ਹੀ ਸਾਡੀ ਅਣਦੇਖੀ ਕਰ ਰਿਹਾ ਹੈ। ਇਸ ਸੰਦਰਭ ਵਿੱਚ ਉਹਨਾਂ ਇੱਕ ਉਦਾਹਰਣ ਵੀ ਦਿੱਤੀ। ਕਹਿੰਦੇ ਪਿੱਛੇ ਜਿਹੇ ਅਸੀਂ ਲੁਧਿਆਣੇ ਆਪਣੀ ਫਿਲਮ ਲਾਂਚ ਕੀਤੀ ਤੇ ਅਗਲੇ ਦਿਨ ਅਖਬਾਰਾਂ ਨੇ ਸਾਨੂੰ ਤਾਂ ਇਕੱਲੇ ਲੁਧਿਆਣੇ ਐਡੀਸ਼ਨ ਵਿੱਚ ਥਾਂ ਦਿੱਤੀ ਤੇ ਮੁੰਬਈ ਤੋਂ ਆਈ ਇੱਕ ਹੀਰੋਇਨ ਵੱਲੋਂ ਕੀਤੇ ਇੱਕ ਸ਼ੋਅਰੂਮ ਦੇ ਉਦਘਾਟਨ ਨੂੰ ਮੁੱਖ ਪੰਨੇ ਤੇ ਥਾਂ ਦਿੱਤੀ। ਸੋ ਅਸੀਂ ਕਿਵੇਂ ਹਰ ਕੋਨੇ ਤੱਕ ਆਪਣੀ ਆਵਾਜ਼ ਪਹੁੰਚਾ ਸਕਾਂਗੇ ਜੇ ਪੰਜਾਬੀ ਮੀਡੀਆ ਸਾਡਾ ਸਾਥ ਨਾ ਦੇਵੇਗਾ? ਅਖੀਰ ਵਿੱਚ ਜਦ ਮੈਂ ਹਰਭਜਨ ਨੂੰ ਆਸਟ੍ਰੇਲੀਆ ਆਉਣ ਤੋਂ ਪਹਿਲਾਂ ਆਸਟ੍ਰੇਲੀਆ ਵਿੱਚ ਵਸਦੇ ਪੰਜਾਬੀ ਭਾਈਚਾਰੇ ਲਈ ਕੁਝ ਸੰਦੇਸ਼ ਤੇ ਇੱਥੇ ਆਉਣ ਬਾਰੇ ਕੀ ਸੋਚਦੇ ਹੋ ਬਾਰੇ ਪੁੱਛਿਆ ਤਾਂ ਉਹਨਾਂ ਅਸਲੀ ਮਲਵਈ ਸਟਾਈਲ ਵਿੱਚ ਕਿਹਾ ਕਿ ਸੱਚੀ ਮੈਨੂੰ ਬਹੁਤ ਚਾਅ ਚੜ੍ਹਿਆ ਪਿਆ ਹੈ ਆਸਟ੍ਰੇਲੀਆ ਆਉਣ ਦਾ। ਅੱਜ ਤੋਂ ਪੰਜ ਸਾਲ ਪਹਿਲਾਂ ਜਦੋਂ ਆਇਆ ਸੀ ਤਾਂ ਉਸ ਵਕਤ ਇੰਨੇ ਜ਼ਿਆਦਾ ਪੰਜਾਬੀ ਨਹੀਂ ਸਨ ਆਸਟ੍ਰੇਲੀਆ 'ਚ, ਪਰ ਹੁਣ ਤਾਂ ਸੁਣਿਆ ਸੁੱਖ ਨਾਲ ਦੂਜਾ ਕੈਨੇਡਾ ਬਣਾ ਦਿੱਤਾ ਮੇਰੇ ਵੀਰਾਂ ਨੇ। ਹੁਣ ਤਾਂ ਮਨ ਕਾਹਲਾ ਪਿਆ ਹੈ ਕਿ ਕਦੋਂ ਤੁਹਾਡੇ ਦਰਸ਼ਨ ਕਰਾਂ। ਤੇ ਰਹੀ ਗੱਲ ਸੰਦੇਸ਼ ਦੀ, ਯਾਰ ਜਦੋਂ ਕੋਈ ਸੰਦੇਸ਼ ਦੇਣ ਜੋਗਾ ਹੋਇਆ ਤਾਂ ਜ਼ਰੂਰ ਦੇਵਾਂਗਾ, ਪਰ ਫਿਲਹਾਲ ਤਾਂ ਕੁਝ ਨਵਾਂ ਸਿੱਖਣ ਤੁਹਾਡੇ ਕੋਲ ਆ ਰਿਹਾ ਹਾਂ। ਉਹਨਾਂ ਦਾ ਇਹ ਜਵਾਬ ਸੁਣ ਕੇ ਮੇਰੇ ਮਨ ਵਿੱਚ ਆਇਆ ਕਿ ਇੰਨਾ ਵੱਡਾ ਸਟਾਰ ਬਣਨ ਦੇ ਬਾਵਜੂਦ ਕੋਈ ਨਖਰਾ ਨਾ ਹੋਣਾ ਤੇ ਆਪਣੇ ਪੈਰ ਧਰਤੀ ਤੇ ਰੱਖਣਾ ਹੀ ਤਾਂ ਹਰਭਜਨ ਨੂੰ ਹਰ ਦਿਲ ਅਜ਼ੀਜ਼ ਬਣਾਉਂਦਾ ਹੈ। ਤੇ ਇੱਕ ਹੋਰ ਖਾਸ ਗੱਲ ਹਰਭਜਨ ਦੀ ਮੈਨੂੰ ਇਹ ਲੱਗੀ ਕਿ ਅੱਜ ਤੱਕ ਫੋਕੀ ਸ਼ੋਹਰਤ ਲਈ ਉਸਨੇ ਕਦੇ ਕੋਈ ਸਾਂਗ ਨਹੀਂ ਧਾਰਿਆ ਤੇ ਨਾ ਹੀ ਕਦੇ ਆਪਣੇ ਬਾਲ ਰੰਗੇ, ਨਾ ਕਦੇ ਗੂੰਜੀ ਲਈ, ਨਾ ਕਦੇ ਗਲੇ ਵਿੱਚ ਚੈਨੀਆਂ ਤੇ ਉਂਗਲਾਂ 'ਚ ਛਾਪਾਂ ਛੱਲੇ ਪਾਏ। ਮੈਂ ਤਾਂ ਇਹ ਕਹਿ ਸਕਦਾ ਕਿ ਜਿਸ ਕੋਲ ਸੀਰਤ ਹੋਵੇ ਉਹ ਕਦੇ ਵੀ ਕੁਦਰਤ ਵੱਲੋਂ ਬਖਸ਼ੀ ਸੂਰਤ ਨੂੰ ਨਹੀਂ ਵਿਗਾੜਦਾ ਹੁੰਦਾ। ਬਾਕੀ ਇਹਨਾਂ ਨਕਲੀ ਚੀਜ਼ਾਂ ਦੀ ਹਰਭਜਨ ਨੂੰ ਲੋੜ ਹੀ ਨਹੀਂ, ਰੱਬ ਨੇ ਹੀ ਉਸ ਨੂੰ ਇੰਨਾ ਆਕਰਸ਼ਕ ਬਣਾਇਆ ਕਿ ਉਹ ਹਰ ਇੱਕ ਨੂੰ ਆਪਣੇ ਵੱਲ ਖਿੱਚ ਸਕਦਾ ਹੈ। ਧੰਨਵਾਦ।